ਸਾਰੇ ਸ਼ਹਿਰ ਵਿੱਚ ਇੱਕ ਕਾਂਡ ਬਣ ਚੁੱਕੀ ਸੀ ਉਹ, ਪੂਰੀ ਤਰ੍ਹਾਂ ਬਦਨਾਮ। ਪੰਮੀ ਕਾਂਡ। ਉਹਦੇ ਕਾਂਡ ਬਣਨ ਤੋਂ ਕੁਝ ਸਮਾਂ ਪਹਿਲਾਂ ਇੱਕ ਹੋਰ ਕਾਂਡ ਹੋ ਚੱਲਿਆ ਸੀ ਕਿਸੇ ਹੋਰ ਸ਼ਹਿਰ ਵਿੱਚ, ਮੰਗਤੀ ਕਾਂਡ। ਤੇ ਹੁਣ ਉਹ ਕਾਂਡ ਸੀ ਇਸ ਸ਼ਹਿਰ ਵਿੱਚ। ਅਖਬਾਰਾਂ ਦੀਆਂ ਸੁਰਖੀਆਂ ਵਿੱਚ ਆਉਣ ਲੱਗੀ ਸੀ ਉਹ ਪੰਮੀ ਕਾਂਡ। ਸ਼ਹਿਰ ਵਿੱਚ ਗੱਲਾਂ ਹੋਣ ਲੱਗ ਪਈਆਂ ਸੀ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਕੁਝ ਸੱਚੀਆਂ ਕੁਝ ਝੂਠੀਆਂ। ਮਨਚਲੇ ਲੋਕ ਕੁਝ ਮਸਾਲਾ ਕੋਲੋਂ ਵੀ ਲਾਉਂਦੇ, ਖਬਰ ਨੂੰ ਅੱਗੇ ਤੋਰ ਦਿੰਦੇ। ਅੱਗੇ ਗਈ ਖਬਰ ਨਾਲ ਕੁਝ ਮਸਾਲਾ ਹੋਰ ਜਾ ਜੁੜਦਾ ਤੇ ਗਿੱਲੀ ਗੇਂਦ ਵਾਂਗ ਘੱਟਾ ਮਿੱਟੀ ਚਿੰਬੜਨ ਵਾਂਗ ਗੇਂਦ ਮੋਟੀ ਹੋਈ ਜਾਂਦੀ। ਪਿੱਛੇ ਜਿਹੇ ਇੱਕ ਖਬਰ ਗਰਮ ਹੋਈ ਸੀ, ਪੰਮੀ ਨੂੰ ਕਿਸੇ ਸੇਠ ਦੇ ਘਰੋਂ ਨਿਕਲਦੀ ਨੂੰ ਪੁਲਿਸ ਨੇ ਫੜ ਲਿਆ ਸੀ। ਫਿਰ ਉਹਨੂੰ ਕੁਝ ਦੇਰ ਹਿਰਾਸਤ ਵਿੱਚ ਰੱਖ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਤੇਰੇ ਤੇ ਇਲਜ਼ਾਮ ਆ ਕਿ ਤੂੰ ਸੇਠ ਦੀਨ ਦਿਆਲ ਦੇ ਘਰੋਂ ਚੋਰੀ ਕੀਤੀ ਆ। ਕੀ ਤੂੰ ਆਪਣੇ ਦੋਸ਼ ਦਾ ਇਕਬਾਲ ਕਰਦੀ ਆ? ਜੱਜ ਸਾਹਿਬ ਨੇ ਪੁੱਛਿਆ। ਨਹੀਂ ਜੀ, ਇਹ ਇਲਜ਼ਾਮ ਪੂਰੀ ਤਰ੍ਹਾਂ ਗਲਤ ਆ, ਉਹ ਬੋਲੀ ਸੀ ਕਟਹਿਰੇ ਵਿੱਚ ਖੜੀ ਹੋ ਕੇ। ਤਾਂ ਫਿਰ ਸੱਚ ਕੀ ਆ? ਫੇਰ ਸਵਾਲ ਹੋਇਆ। ਇਹ ਪਤਾ ਲਾਉਣਾ ਤੁਹਾਡਾ ਕੰਮ ਹੈ, ਮੇਰਾ ਨਹੀਂ, ਉਹਨੇ ਆਖਿਆ ਸੀ। ਮੁਸਕਰਾਉਂਦੀ ਹੋਈ ਨੇ ਅਦਾਲਤ 'ਚ ਲੱਗੀ ਲੋਕਾਂ ਦੀ ਭੀੜ ਤਮਾਸ਼ਾ ਵੇਖ ਰਹੀ ਸੀ। ਤੇਰੇ ਖਿਲਾਫ ਸਾਡੇ ਕੋਲ ਠੋਸ ਸਬੂਤ ਨੇ, ਜੱਜ ਸਾਹਿਬ ਬੁਖਲਾਏ ਸੀ। ਸਬੂਤ ਪੈਦਾ ਕਰਨਾ ਕਿਹੜਾ ਮੁਸ਼ਕਲ ਕੰਮ ਆ ਜਨਾਬ, ਉਹਨੇ ਬੇਝਿਜਕ ਉੱਤਰ ਦਿੱਤਾ। ਇਹ ਕਹਿ ਕੇ ਤੂੰ ਅਦਾਲਤ ਦੀ ਬੇਇੱਜ਼ਤੀ ਕਰ ਰਹੀ ਆ? ਜੱਜ ਸਾਹਿਬ ਗਰਜੇ। ਬਿਲਕੁਲ ਨਹੀਂ ਹਜ਼ੂਰ, ਮੈਂ ਤਾਂ ਅਦਾਲਤ ਨੂੰ ਇਹ ਗੱਲ ਦੱਸ ਰਹੀ ਹਾਂ ਕਿ ਸਬੂਤ ਪੈਦਾ ਕਰਨ ਵਿੱਚ ਸਾਡੀ ਦੁੱਧ ਧੋਤੀ ਪੁਲਿਸ ਦਾ ਕੋਈ ਸਾਨੀ ਨਹੀਂ ਹੁੰਦਾ, ਉਹ ਬੜੇ ਇਤਮੀਨਾਨ ਨਾਲ ਬੋਲੀ। 40 ਕੁ ਸਾਲਾਂ ਦਾ ਨੌਜਵਾਨ ਜੱਜ ਕੁਝ ਪਲ ਅਵਾਕ ਬੈਠਾ ਰਿਹਾ। ਸ਼ਾਇਦ ਪੰਮੀ ਦੀ ਗੱਲ ਦਾ ਉਹਨੂੰ ਅਹਿਸਾਸ ਹੋਇਆ ਸੀ, ਪਰ ਪੁਲਿਸ ਨੂੰ ਉਹ ਕੀ ਕਹਿ ਸਕਦਾ ਸੀ। ਖੈਰ, ਇਹ ਇਲਜ਼ਾਮ ਪੁਲਿਸ ਵੱਲੋਂ ਹੈ ਕਿ ਤੂੰ ਚੋਰੀ ਕੀਤੀ ਆ। ਕੀ ਤੂੰ ਆਪਣੀ ਸਫਾਈ 'ਚ ਕੁਝ ਕਹਿਣਾ ਚਾਹੁੰਦੀ ਐ? ਜੱਜ ਸਾਹਿਬ ਨੇ ਧਿਆਨ ਪਾਸੇ ਕਰਦਿਆਂ ਪੁੱਛਿਆ। ਨਹੀਂ ਹਜ਼ੂਰ, ਮੈਂ ਤਾਂ ਸਿਰਫ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ। ਕਿਹੜੀ ਗੱਲ? ਹਜ਼ੂਰ, ਜ਼ਰਾ ਅੱਖਾਂ ਉਠਾ ਕੇ ਮੈਨੂੰ ਧਿਆਨ ਨਾਲ ਦੇਖੋ, ਸਿਰ ਤੋਂ ਪੈਰਾਂ ਤੱਕ। ਮੈਂ ਜਵਾਨ ਆਂ, ਖੂਬਸੂਰਤ ਆਂ, ਇੱਕ ਅੰਦਾਜ਼ ਆ ਮੇਰਾ ਮੁਸਕਰਾਉਣ ਦਾ, ਚੰਗੇ ਭਲੇ ਬੰਦੇ ਨੂੰ ਅੱਖਾਂ ਨਾਲ ਕਤਲ ਕਰ ਦੇਣ ਦਾ। ਕੀ ਖਿਆਲ ਹੈ ਤੁਹਾਡਾ? ਪਰ ਇਸ ਸਭ ਕੁਝ ਦਾ ਇਸ ਕੇਸ ਨਾਲ ਕੋਈ ਤਾਲੁਕ ਨਹੀਂ। ਆਖਰ ਤੂੰ ਕਹਿਣਾ ਕੀ ਚਾਹੁੰਦੀ ਐ? ਹਜ਼ੂਰ, ਮੈਂ ਇਹ ਅਰਜ਼ ਕਰਨਾ ਚਾਹੁੰਦੀ ਹਾਂ ਕਿ ਮੇਰੀ ਇਹ ਬਲਦੀ ਜਵਾਨੀ ਵੇਖ ਕੇ ਹਰ ਆਦਮੀ ਸਣੇ ਘਰ-ਬਾਰ ਆਪਣੇ ਆਪ ਨੂੰ ਮੇਰੇ ਤੇ ਲੁਟਾ ਦੇਣਾ ਚਾਹੁੰਦਾ ਹੈ, ਬਲਕਿ ਤਰਸਦਾ ਮੇਰੀ ਇੱਕ ਛੋਹ ਮਾਣਨ ਲਈ, ਮੇਰੀ ਮੂੰਹ ਮੰਗੀ ਕੀਮਤ ਦੇਣ ਲਈ। ਫਿਰ ਤੁਸੀਂ ਦੱਸੋ, ਮੈਨੂੰ ਰਵਾਇਤੀ ਢੰਗ ਨਾਲ ਚੋਰੀ ਕਰਨ ਦੀ ਕੀ ਜ਼ਰੂਰਤ ਆ ਭਲਾ?
ਗੱਲ ਮੁਕਾ ਕੇ ਉਹ ਮੁਸਕਰਾਈ। ਅਦਾਲਤ ਦੇ ਹਾਲ ਵਿੱਚ ਕਮਾਲ ਐ, ਕਮਾਲ ਐ ਦੀ ਖੱਪ ਪੈ ਗਈ। ਭੀੜ ਦਾ ਹਰ ਬਸਰ ਵਾਕਈ ਪੰਮੀ ਦੁਆਰਾ ਲੁੱਟ ਹੋਣ ਲਈ ਤਿਆਰ ਖੜਿਆ ਸੀ। ਕੁਝ ਨੌਜਵਾਨ ਮੁੰਡੇ ਹਾਏ ਓਏ ਮਾਰ ਦਿੱਤਾ ਈ ਆਵਾਜ਼ੇ ਕੱਸ ਰਹੇ ਸੀ। ਜੱਜ ਸਾਹਿਬ ਇਹ ਤੋਂ ਅੱਗੇ ਕੁਝ ਨਹੀਂ ਬੋਲ ਸਕੇ। ਉਹਨਾਂ ਨੇ ਪੰਮੀ ਨੂੰ ਬਾਜ਼ਿੱਦ ਬਰੀ ਕਰ ਦਿੱਤਾ। ਇਹ ਤੋਂ ਪਿੱਛੋਂ ਸ਼ਹਿਰ ਵਿੱਚ ਇੱਕ ਹੋਰ ਚਰਚਾ ਸੀ ਕਿ ਇਸੇ ਜੱਜ ਨੇ ਸੇਠ ਦੀਨ ਦਿਆਲ ਨੂੰ 6 ਮਹੀਨਿਆਂ ਦੀ ਕੈਦ ਬਾਮੁਸ਼ੱਕਤ ਜਾਂ ਫਿਰ ਇੱਕ ਤਗੜੇ ਜੁਰਮਾਨੇ ਦਾ ਹੁਕਮ ਜਾਰੀ ਕੀਤਾ ਸੀ। ਪੰਮੀ ਨੇ ਹੀ ਆਪਣੇ ਗਰੁੱਪ ਦੀ ਇੱਕ ਕੁੜੀ ਨੂੰ ਸੇਠ ਨੂੰ ਫਸਾਉਣ ਲਈ ਵਰਤਿਆ ਸੀ। ਪੰਮੀ ਉਰਫ ਪਰਮਜੀਤ ਸ਼ਹਿਰ ਦੇ ਜਿਹੜੇ ਵੀ ਬਾਜ਼ਾਰ ਚੋਂ ਲੰਘਦੀ ਤਰਥੱਲੀ ਪਾਈ ਜਾਂਦੀ। ਉਹ ਪੰਮੀ ਗਈ ਓਏ, ਹਾਏ ਓਏ ਪੰਮੀਏ, ਉਹ ਦੇਖੋ ਪੰਮੀ ਰਿਕਸ਼ੇ 'ਚ ਜਾ ਰਹੀ ਆ। ਬਸ ਇੱਕ ਆਵਾਜ਼ ਆਉਣ ਦੀ ਲੋੜ ਆ, ਸਭ ਉਧਰ ਮੂੰਹ ਕਰ ਲੈਂਦੇ ਸੀ। ਪਰ ਪੰਮੀ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਉਹ ਸਭ ਕੁਝ ਨੂੰ ਸਹਿੰਦੜ ਹੋ ਚੁੱਕੀ ਸੀ। ਦਿਨ ਦੀ ਰੌਸ਼ਨੀ 'ਚ ਜਿਹੜੇ ਮੋਹਤਬਾਰ ਸੱਜਣ ਪੰਮੀ ਦੇ ਨਾਮ ਤੋਂ ਤਰਾਹ ਕੇ ਮੂੰਹ ਦੂਜੇ ਪਾਸੇ ਕਰਕੇ ਥੁੱਕਣ ਲੱਗ ਪੈਂਦੇ ਸੀ, ਰਾਤ ਦੇ ਹਨੇਰੇ 'ਚ ਉਹਨਾਂ 'ਚੋਂ ਬਹੁਤਿਆਂ ਨੇ ਆਪਣੇ ਠਰੇ ਹੋਏ ਲਾਲਚੀ ਅੰਗ ਉਹਦੇ ਜਿਸਮ ਨਾਲ ਲਾ ਕੇ ਗਰਮਾਏ ਹੋਏ ਸੀ। ਜੇ ਪੰਮੀ ਉਹਨਾਂ ਸਭ ਦੇ ਨਾਮ ਨੰਗੇ ਕਰਨ ਲੱਗੇ, ਜੇ ਪੰਮੀ ਉਹਨਾਂ ਸਾਰਿਆਂ ਦੇ ਨਾਮ ਨੰਗੇ ਕਰ ਦੇਵੇ ਤਾਂ ਸ਼ਹਿਰ ਵਿੱਚ ਤਹਿਲਕਾ ਮੱਚ ਜਾਵੇ, ਟੱਬਰਾਂ ਦੇ ਟੱਬਰ ਉੱਜੜ ਜਾਣ, ਉਂਗਲਾਂ ਮੂੰਹ ਵਿੱਚ ਪੈ ਜਾਣ ਤੇ ਪਤਨੀਆਂ ਦੀਆਂ ਅੱਖਾਂ ਦੇ ਦੇਵਤੇ ਆਪੋ ਆਪਣੇ ਸਿੰਘਾਸਣਾਂ ਤੋਂ ਡਿੱਗ ਪੈਣ। ਬੜੇ ਬੜੇ ਆਲਾ ਪੁਲਿਸ ਅਫਸਰ ਵੀ, MLA, ਹੋਰ ਮੁਆਵਜ਼ ਸ਼ਹਿਰੀ ਜਿਨ੍ਹਾਂ ਦੇ ਆਸਰੇ ਸ਼ਹਿਰ ਚੱਲਦਾ। ਜਦੋਂ ਵੀ ਕਦੇ ਪੰਮੀ ਇਉਂ ਫੜੀ ਜਾਂਦੀ ਤਾਂ ਇਹਨਾਂ ਮੁਆਵਜ਼ ਸ਼ਹਿਰੀਆਂ ਦੇ ਭਾਅ ਦੀ ਬਣ ਜਾਂਦੀ। ਪਹੁੰਚਹੀਣ ਲੋਕ ਸਵਾਦ ਲੈਂਦੇ, ਪਰ ਸ਼ਹਿਰ ਦੇ ਕਹਿੰਦੇ ਕਹਾਉਂਦੇ ਨਾਗਰਿਕਾਂ ਨੂੰ ਅਟੁੱਟਵਾਂ ਬੁਖਾਰ ਚੜ੍ਹ ਜਾਂਦਾ। ਇਹੋ ਕਾਰਨ ਆ ਕਿ ਪੰਮੀ 12 ਘੰਟਿਆਂ ਤੋਂ ਪਹਿਲਾਂ ਪਹਿਲਾਂ ਬਾਜਿੱਦ ਬਰੀ ਹੋ ਜਾਂਦੀ ਸੀ। ਹਰਜੀਤ ਤਾਜ਼ਾ-ਤਾਜ਼ਾ ਨੌਕਰੀ ਲੱਗ ਕੇ ਇਸ ਸ਼ਹਿਰ ਵਿੱਚ ਆਇਆ ਸੀ। ਖੇਤੀਬਾੜੀ ਇੰਸਪੈਕਟਰ ਹਰਜੀਤ। ਅੱਲ੍ਹੜ ਜਿਹੀ ਉਮਰ, ਗਰਮ ਖੂਨ, ਖਰਮਸਤੀ ਭਾਲਦੇ ਅੰਗ। ਪਰ ਸ਼ਹਿਰ ਉਹਦੇ ਲਈ ਬਿਲਕੁਲ ਓਪਰਾ ਸੀ। ਹੌਲੀ-ਹੌਲੀ ਉਹ ਸ਼ਹਿਰ ਦੀ ਨਬਜ਼ ਫੜੇਗਾ, ਰਫ਼ਤਾ-ਰਫ਼ਤਾ। ਹਜੇ ਤਾਂ ਨੌਕਰੀ ਦੇ ਤਕਾਜ਼ੇ ਹੀ ਨਹੀਂ ਮੁੱਕਦੇ। ਰੋਜ਼ ਟੂਰ, ਸਾਈਕਲ ਤੇ, ਸ਼ਹਿਰੋਂ 10 ਮੀਲ ਬਾਹਰ, ਕਦੇ ਕਿਸੇ ਪਿੰਡ ਦੇ, ਕਦੇ ਕਿਸੇ ਪਿੰਡ ਦੇ। 20 ਮੀਲ ਰੋਜ਼ ਦਾ ਪੈਂਡਾ। ਸ਼ਾਮ ਨੂੰ ਦਾਰੂ ਦੇ ਦੋ ਘੁੱਟ ਤੇ ਰੋਟੀ। ਸੁੱਤਿਆਂ ਪਤਾ ਹੀ ਨਹੀਂ ਸੀ ਰਹਿੰਦਾ ਕਦੋਂ ਦਿਨ ਦਾ ਸੂਰਜ ਆਣ ਕੇ ਖਬਰਦਾਰ ਕਰਦਾ। 20 ਰੁਪਏ ਕਿਰਾਏ ਦਾ ਕਮਰਾ ਰਾਤ ਗੁਜ਼ਾਰਨ ਲਈ ਕਾਫੀ ਆ। ਰੋਟੀ ਪਾਣੀ ਸਭ ਹੋਟਲ ਤੇ। ਬੇਲਦਾਰ ਸਰਵਣ ਬੜੀ ਤੇਜ਼ੀ ਨਾਲ ਉਹਦੇ ਅੰਦਰ ਵੜਿਆ। ਬੜਾ ਕਾਟਾ ਆਦਮੀ ਹੈ ਇਹ। ਪਕਰੌੜ ਉਮਰ ਦਾ, ਪਰ ਲੱਗਦਾ ਬਿਲਕੁਲ ਨਹੀਂ। 40-45 ਦਾ ਹੋ ਕੇ ਵੀ ਮਸਾਂ 25-30 ਦੇ ਵਿਚਾਲੇ ਲੱਗਦਾ।
ਪਿੰਡ ਲਾਗੇ ਹੀ ਐ ਇਹਦਾ, ਸ਼ਹਿਰ ਤੋਂ 7-8 ਮੀਲ ਬਾਹਰ। ਗੁਜ਼ਾਰੇ ਜੋਗੀ ਖੇਤੀ ਆ, ਪਰ ਉਹਦੇ ਆਪਣੇ ਆਖਣ ਮੂਜਬ ਉਹਦੇ ਮੂੰਹ ਨੂੰ ਲਹੂ ਲੱਗ ਚੁੱਕਿਆ। ਬੇਲਦਾਰੀ ਦੇ 60 ਰੁਪਏ ਮਾਹਾਵਾਰ ਜੇਬ ਵਿੱਚ ਖਰਚਾ ਪੂਰਾ ਕਰ ਦਿੰਦੇ ਨੇ। 4 ਬੇਲਦਾਰ ਹੋਰ ਵੀ ਨੇ, ਪਰ ਸਰਵਣ ਨੇ ਪਤਾ ਨਹੀਂ ਲੱਗਣ ਦਿੱਤਾ ਹਰਜੀਤ ਨੂੰ ਕਿ ਕਦੋਂ ਉਹ ਉਹਦੇ ਦਿਲ ਵਿੱਚ ਭਰੋਸੇ ਦੀ ਇੱਕ ਨੁੱਕਰ ਬਣਾ ਬੈਠ ਗਿਆ। ਸਰਦਾਰ ਨੂੰ ਇੱਕ ਵਾਰੀ ਤਾਂ ਨਿਹਾਲ ਕਰ ਚੁੱਕਿਆ ਸੀ। ਪਤਾ ਨਹੀਂ ਕਿੱਥੋਂ ਮਾਰ ਲਿਆਇਆ ਸੀ ਉਹ ਇਹ ਰੰਨ। 30-32 ਸਾਲਾਂ ਦੀ, ਭਰੀ ਭਰੀ, ਗਰਦਾਈ ਹੋਈ, ਪਰ ਪੇਂਡੂ ਜਿਹੀ। ਸਰਦਾਰ ਜੀ, ਜੇ ਬੁਰਾ ਨਾ ਮਨਾਓ ਤਾਂ ਅੱਜ ਰਾਤ ਇਹਨੂੰ ਇੱਥੇ ਸੌ ਲੈਣ ਦਿਓ, ਹੋਰ ਤਾਂ ਇਸ ਵੇਲੇ ਕੋਈ ਟਿਕਾਣਾ ਲੱਭਣਾ ਔਖਾ ਹੈ। ਪਿੰਡ ਤਾਂ ਤੁਹਾਨੂੰ ਪਤਾ ਹੀ ਹੈ ਜੀ, ਮੈਂ ਨਾਲ ਲਿਜਾ ਨਹੀਂ ਸਕਦਾ। ਪਰ ਯਾਰ ਮੇਰੇ ਕੋਲ ਤਾਂ ਇੱਕੋ ਮੰਜਾ ਹੈ। ਹਰਜੀਤ ਨੇ ਜਾਣ ਕੇ ਟੋਹ ਲੈਣੀ ਚਾਹੀ। ਫੇਰ ਕੀ ਆ, ਪੈ ਜੂਗੀ ਇੱਕ ਪਾਸੇ ਜੇ ਇਹ ਵੀ, ਕਹਿ ਕੇ ਉਹ ਮੁਸਕਰਾਇਆ। ਸਰਵਣ ਦੇ ਜਾਣ ਪਿੱਛੋਂ ਪ੍ਰੀਤੋ ਨੇ ਆਪ ਹੀ ਹਰਜੀਤ ਦੀ ਬਚਦੀ ਅੱਲ੍ਹੜ ਜਿਹੀ ਸੰਗ ਨੂੰ ਦੂਰ ਕਰ ਦਿੱਤਾ ਸੀ। ਪਰ ਪਹਿਲੀ ਵਾਰੀ ਤਾਂ ਹਰਜੀਤ ਨੂੰ ਪਤਾ ਵੀ ਨਹੀਂ ਸੀ ਲੱਗਿਆ ਕਿ ਅਚਾਨਕ ਕੀ ਹੋ ਗਿਆ। ਕੱਚੀ ਸੀਣ ਵਾਂਗ ਉਧੇੜ ਕੇ ਉਹ ਗਿਆ ਸੀ ਉਹ। ਪਰ ਦੂਜੀ ਵਾਰੀ ਉਹਦੀ ਕੋਸ਼ਿਸ਼ ਤੇ ਜਿੱਦ ਦੇ ਬਾਵਜੂਦ ਪ੍ਰੀਤੋ ਨੇ ਉਹਨੂੰ ਕੋਈ ਹੰਗਾਰਾ ਨਹੀਂ ਸੀ ਭਰਿਆ। ਉਹਦੀਆਂ ਪਹਿਲੀਆਂ ਗੋਲੀਆਂ ਨਾਲ ਹੀ ਆਪਣੇ ਆਪ ਨੂੰ ਘਸਾਇਆ ਉਹਨੇ। ਪੂਰੀ ਰਾਤ ਕੱਟਤੀ, ਪਰ ਉਹ ਕਿਵੇਂ ਪਰਲੇ ਪਾਸੇ ਮੂੰਹ ਕਰਕੇ ਪਈ ਰਹੀ। ਸਵੇਰੇ ਸਾਝਰੇ ਸਰਵਣ ਨੇ ਆ ਕੇ ਬੂਹਾ ਖੜਕਾਇਆ। ਕਿਵੇਂ ਸਰਦਾਰ ਜੀ, ਰਾਤ ਠੀਕ ਲੰਘੀ ਫਿਰ? ਖਚਰੀ ਜਿਹੀ ਹਾਸੀ ਹੱਸਦਿਆਂ ਸਰਵਣ ਨੇ ਪੁੱਛਿਆ। ਹਾਂ ਹਾਂ, ਬਿਲਕੁਲ ਠੀਕ। ਗੁਲਾਬੀ ਡੋਰਿਆਂ ਨਾਲ ਸੁੱਜੀਆਂ ਉਨੀਂਦਰੀਆਂ ਅੱਖਾਂ 'ਚ ਚਮਕ ਪੈਦਾ ਕਰਦਿਆਂ ਉਹਨੇ ਜਵਾਬ ਦਿੱਤਾ ਸੀ। ਪਰ ਸਰਵਣ ਜਿੱਤ ਗਿਆ ਸੀ। ਅਨਪੜ੍ਹ ਸਰਵਣ ਦੇ ਟੀਏ ਡੀਏ ਭਰਨੇ, ਪਾਸ ਕਰਾਉਣੇ, ਪੈਸੇ ਦਿਵਾਉਣੇ, ਸਭ ਕੁਝ ਉਹੀ ਕਰਦਾ ਹੁਣ। 60-65 ਰੁਪਏ ਤਨਖਾਹ ਤਾਂ ਆਉਂਦੀ ਹੁੰਦੀ ਸੀ। ਐਨੂੰ ਕੁ ਹੋਰ ਪੈਸੇ ਵੀ ਉਹਦੀ ਜੇਬ 'ਚ ਪੈ ਜਾਣੇ ਤੇ ਝੂਠੇ ਟੀਏ ਡੀਏ ਬਣਾ ਕੇ। ਦੁਪਹਿਰ ਦਾ ਸਮਾਂ ਸੀ। 4-5 ਮੀਲ ਦੂਰ ਇੱਕ ਪਿੰਡ ਦਾ ਦੌਰਾ ਕਰਕੇ ਸਰਵਣ ਤੇ ਹਰਜੀਤ ਵਾਪਸ ਮੁੜ ਰਹੇ ਸੀ, ਸ਼ਹਿਰ ਦੇ ਰੇਲਵੇ ਸਟੇਸ਼ਨ ਦੇ ਸਾਹਮਣੇ ਵਾਲੀ ਸੜਕ ਥਾਣੀ। ਸਰਬਣਾ, ਓਏ ਸਰਬਣਾ, ਇੱਕ ਜਨਾਨਾ ਆਵਾਜ਼ ਆਈ, ਤਿੱਖੀ ਤੇ ਤੇਜ਼ ਤੇ ਨਿਸੰਗ। ਸਰਵਣ ਇੱਕਦਮ ਸਾਈਕਲ ਤੋਂ ਉਤਰਿਆ। ਬਿਲਕੁਲ ਉਸੇ ਪਲ ਇੱਕ ਪੱਕੇ ਜਿਹੇ ਰੰਗ ਦੀ ਖੂਬਸੂਰਤ ਭਰ ਜਵਾਨ ਮੁਟਿਆਰ ਦਾ ਰਿਕਸ਼ਾ ਉਹਦੇ ਲਾਗੇ ਆ ਕੇ ਖੜ੍ਹਾ ਹੋ ਗਿਆ। ਉਹ ਪਰਮਜੀਤ, ਤੂੰ ਐਸ ਵੇਲੇ ਇੱਧਰ ਕਿੱਧਰ? ਉਹਨੇ ਪੁੱਛਿਆ। ਚੰਗਾ ਹੋਇਆ ਤੂੰ ਮੈਨੂੰ ਮਿਲ ਪਿਆ, ਮੈਂ ਤੈਨੂੰ ਹੀ ਲੱਭਦੀ ਸੀ। ਦਫ਼ਤਰ ਦਾ ਦਰਵਾਜ਼ਾ ਵੀ ਬੰਦ ਪਿਆ ਸੀ, ਜਿੰਦਾ ਲੱਗਿਆ ਹੋਇਆ ਸੀ ਉੱਥੇ।
ਪਰਸ 'ਚੋਂ ਪੈਸੇ ਕੱਢ ਕੇ ਰਿਕਸ਼ੇ ਵਾਲੇ ਨੂੰ ਦਿੰਦਿਆਂ ਉਹਨੇ ਕਿਹਾ। ਦਫ਼ਤਰ ਜਾ ਕੇ ਆਈ ਐ ਤੂੰ? ਸਰਵਣ ਨੇ ਹੱਸਦਿਆਂ ਪੁੱਛਿਆ। ਹੋਰ ਕੀ ਯਾਰ, ਤੈਨੂੰ ਲੱਭਣਾ ਤਾਂ ਔਖਾ ਹੀ ਹੋ ਜਾਂਦਾ, ਉਹ ਨਹੋਰੇ ਨਾਲ ਬੋਲੀ। ਓਏ ਸਰਬਣ, ਸਰਬਣ ਨੂੰ ਹਰਜੀਤ ਦਾ ਖਿਆਲ ਆਇਆ। ਉਹ ਵੀ ਸਾਈਕਲ ਤੋਂ ਉਤਰ ਕੇ ਲਾਗੇ ਹੀ ਖੜ ਗਿਆ ਸੀ। ਪਰਮਜੀਤ, ਇਹ ਸਾਡੇ ਸਰਦਾਰ ਜੀ ਨੇ, ਸਾਡੇ ਇੰਸਪੈਕਟਰ ਸਾਹਿਬ, ਉਹਨੇ ਤੁਆਰਫ ਕਰਾਇਆ। ਸਤਿ ਸ੍ਰੀ ਅਕਾਲ ਇੰਸਪੈਕਟਰ ਸਾਹਿਬ ਜੀ, ਕਹਿੰਦੀ ਹੋਈ ਉਹ ਵਿਅੰਗ ਜਿਹੇ ਨਾਲ ਮੁਸਕਰਾਈ, ਸ਼ਾਇਦ ਹਰਜੀਤ ਦੀ ਕੱਚੀ ਜਿਹੀ ਉਮਰ ਦਾ ਕਿਆਸ ਕਰਕੇ। ਤਦੇ ਇੱਕਦਮ ਬਾਜ਼ਾਰ 'ਚ ਖੱਪ ਪੈ ਗਈ। ਓ ਪੰਮੀ ਓਏ, ਉਹ ਪੰਮੀ ਖੜੀ ਆ, ਹਾਏ ਓਏ ਮਰ ਜਾਂ ਤੇਰੀ ਖਾਤਰ ਪੰਮੀਏ। ਪਰ ਪੰਮੀ ਨੂੰ ਕੋਈ ਫਰਕ ਨਹੀਂ ਸੀ ਪਿਆ। ਸਭ ਕੁਝ ਵੱਲੋਂ ਬਿਲਕੁਲ ਬੇਖਬਰ ਸੀ ਉਹ। ਸਰਵਣ ਨੂੰ ਉੱਥੋਂ ਖੜਿਆਂ ਅਚਵੀ ਜਿਹੀ ਮਹਿਸੂਸ ਹੋਣ ਲੱਗੀ, ਪਰ ਹਰਜੀਤ ਤਾਂ ਜਿਵੇਂ ਜ਼ਮੀਨ ਵਿੱਚ ਹੀ ਗਰਕਦਾ ਜਾ ਰਿਹਾ ਸੀ। ਇੱਥੇ ਤਾਂ ਭੀੜ ਪੈ ਜਾਣੀ ਆ ਪਰਮਜੀਤ, ਚਲੋ ਸਾਹਮਣੇ ਹੋਟਲ 'ਚ ਬਹਿੰਦੇ ਆ। ਫਿਰ ਉਹ ਤਿੰਨੇ ਦਮਾਦਮ ਹੋਟਲ 'ਚ ਵੜ ਗਏ। ਐਨੇ 'ਚ ਇੰਨੀ ਮਨਚਲੀ ਭੀੜ ਹੋਟਲ ਦੇ ਬਾਹਰ ਹੀ ਇਕੱਠੀ ਹੋ ਗਈ। ਹਰਜੀਤ ਤਾਂ ਡਰ ਨਾਲ ਕੰਬ ਰਿਹਾ ਸੀ। ਪੰਡਤਾ, ਇਹਨਾਂ ਨੂੰ ਮਾਰ ਇੱਕ ਲਲਕਾਰਾ, ਵੇਖੀ ਕੀ ਜਾਨਾ? ਪਰਮਜੀਤ ਨੇ ਹੋਟਲ ਦੇ ਬਾਹਰ ਖੜੇ ਮਾਲਕ ਨੂੰ ਕਿਹਾ। ਮਾਲਕ ਨੇ ਭੀੜ ਨੂੰ ਇੱਕ ਤਗੜੀ ਜਿਹੀ ਝਾੜ ਪਾਈ ਤੇ ਭੀੜ ਰਫਾ ਦਫਾ ਹੋ ਗਈ। ਇੱਕ ਦੋ ਸ਼ਰਾਰਤੀ ਨੌਜਵਾਨ ਸਾਹਮਣੇ ਵਾਲੀ ਦੁਕਾਨ ਦੇ ਕੰਧ ਦੇ ਨਾਲ ਲੱਗੇ ਪੈਰ ਜੇ ਮਲ ਰਹੇ ਸੀ। ਉਹਨਾਂ ਦੀਆਂ ਲਲਚਾਈਆਂ ਹੋਈਆਂ ਨਜ਼ਰਾਂ ਪੰਮੀ ਨੂੰ ਹੋਟਲ ਦੇ ਅੰਦਰੋਂ ਵੀ ਲੱਭ ਰਹੀਆਂ ਸੀ। ਓਏ ਭੱਜਦੇ ਹੋ ਕਿ ਪੁਲਿਸ ਬੁਲਾਵਾਂ? ਪੰਡਤ ਨੇ ਦਾਬਾ ਜਿਹਾ ਮਾਰਿਆ ਤੇ ਫਿਰ ਉਹ ਦੋਵੇਂ ਮੁੰਡੇ ਰਫੂ ਚੱਕਰ ਹੋ ਗਏ। ਚਾਹ ਹੋਣ ਤੱਕ ਹਰਜੀਤ ਨੇ ਇੱਕ ਵਾਰੀ ਵੀ ਧਿਆਨ ਨਾਲ ਪੰਮੀ ਨੂੰ ਦੇਖਿਆ। ਸਿਰ ਦੇ ਵਾਲ ਕਾਲੇ ਘੁੰਗਰਾਲੇ ਲੰਮੇ, ਐਨੇ ਸੰਘਣੇ ਸਿਰਫ ਵਾਲ ਹੀ ਵਾਲ ਦਿਸਦੇ ਸੀ। ਅੱਖਾਂ ਛੋਟੀਆਂ ਪਰ ਤੇਜ਼ ਤੇ ਚਮਕੀਲੀਆਂ, ਸਰੀਰ ਦੀਆਂ ਉੱਪਰਲੀਆਂ ਗੁਲਾਈਆਂ ਗਦਰਾਈਆਂ ਹੋਈਆਂ। ਗੱਲ ਕਰਨ ਦਾ ਲਹਿਜਾ ਇੱਕ ਪੇਂਡੂ ਤੇ ਕੁਝ ਸ਼ਹਿਰੀ ਮਿਸ਼ਰਣ ਦਾ। ਉਹਨਾਂ ਦੀਆਂ ਗੱਲਾਂ ਤੋਂ ਜਾਪਦਾ ਸੀ ਕਿ ਸਰਵਣ ਤੇ ਪੰਮੀ ਇੱਕ ਦੂਜੇ ਨੂੰ ਬਹੁਤ ਪੁਰਾਣੇ ਜਾਣਦੇ ਨੇ। ਪੰਮੀ ਦਾ 5.5 ਫੁੱਟ ਦੇ ਕਰੀਬ ਕੱਦ ਹਰਜੀਤ ਨੇ ਬਾਹਰ ਹੀ ਵੇਖ ਲਿਆ ਸੀ, ਪਰ ਉਹਦੇ ਚਿਹਰੇ ਨੂੰ ਗੌਰ ਨਾਲ ਉਹਨੇ ਹੁਣੇ ਦੇਖਿਆ ਸੀ। ਪਰਮਜੀਤ, ਇਹ ਸਾਡੇ ਸਰਦਾਰ ਹੁਣੀ ਹਜੇ ਕੁਆਰੇ ਹੀ ਨੇ। ਦਫ਼ਤਰ ਦੇ ਲਾਗੇ ਇਹਨਾਂ ਦਾ ਕਮਰਾ ਹੈ। ਕਦੇ-ਕਦੇ ਕਰ ਆਇਆ ਕਰ ਇਹਨਾਂ ਦੇ ਵੀ ਦਰਸ਼ਨ। ਬਿਲਕੁਲ ਕਰੂੰਗੀ ਇੱਕ ਦਿਨ, ਇੰਸਪੈਕਟਰ ਸਾਹਿਬ ਦੀ ਤਾਂ ਸਾਨੂੰ ਲੋੜ ਹੋਈ ਨਾ। ਉਹ ਖੁੱਲ੍ਹ ਕੇ ਮੁਸਕਰਾਈ, ਪਰ ਹਰਜੀਤ ਨੂੰ ਜਾਪਿਆ ਜਿਵੇਂ ਉਹ ਮਖੌਲ ਕਰ ਰਹੀ ਹੋਵੇ। ਅਸਲ ਵਿੱਚ ਉਹ ਵੇਖਣ ਨੂੰ ਹਰਜੀਤ ਤੋਂ ਸਵਾਈ ਲੱਗਦੀ ਸੀ, ਸ਼ਾਇਦ ਸਰਵਣ ਤੋਂ ਵੀ, ਪਰ ਸਰਵਣ ਦਾ ਪੱਕਿਆ ਹੋਇਆ ਚਿਹਰਾ ਤਜਰਬੇ 'ਚ ਉਹਦੇ ਨਾਲੋਂ ਵੱਡਾ ਲੱਗਦਾ। ਚਾਹ ਪੀਣ ਪਿੱਛੋਂ ਜਦੋਂ ਬਾਹਰ ਨਿਕਲਣ ਲੱਗੇ ਤਾਂ ਸਰਵਣ ਨੇ ਪੰਮੀ ਦੇ ਕੰਨ 'ਚ ਕੁਝ ਘੁਸਰ-ਮੁਸਰ ਕੀਤੀ, ਜੋ ਹਰਜੀਤ ਨੂੰ ਬਿਲਕੁਲ ਨਹੀਂ ਸੁਣੀ। ਅੱਛਾ ਸਰਦਾਰ ਜੀ, ਤੁਸੀਂ ਚੱਲੋ, ਮੈਂ 2 ਕੁ ਘੰਟੇ ਤਾਈਂ ਤੁਹਾਨੂੰ ਦਫ਼ਤਰ 'ਚ ਮਿਲਦਾ, ਸਰਵਣ ਨੇ ਕਿਹਾ ਤੇ ਉਹਦੀ ਗੱਲ ਸਮਝਦਿਆਂ ਹਰਜੀਤ ਸਾਈਕਲ ਤੇ ਸਵਾਰ ਹੋ ਕੇ ਉੱਥੋਂ ਤੁਰ ਪਿਆ। ਰਾਹ ਵਿੱਚ ਉਹ ਪੰਮੀ ਬਾਰੇ ਸੋਚਦਾ ਜਾ ਰਿਹਾ ਸੀ, ਪੰਮੀ ਕਾਂਡ ਬਾਰੇ, ਪੰਮੀ ਜਿਹੜੀ ਪੂਰੇ ਸ਼ਹਿਰ ਵਿੱਚ ਬਦਨਾਮ ਸੀ, ਪੰਮੀ।
ਪੰਮੀ, ਜਿਹਦੇ ਪੰਜੇ ਵਿੱਚ ਵੱਡੇ ਵੱਡੇ ਅਫਸਰ ਤੇ ਵਪਾਰੀ ਸੀ, ਉਹਨਾਂ 'ਚੋਂ ਬਹੁਤੇ ਉਹਦੇ ਕਾਣੇ ਕੀਤੇ ਹੋਏ ਸੀ। ਪੰਮੀ ਜਿਹਦੇ ਨਾਮ ਦੀਆਂ ਸੁਰਖੀਆਂ ਅਖਬਾਰਾਂ 'ਚ ਲੱਗੀਆਂ ਹੀ ਰਹਿੰਦੀਆਂ, ਉਹ ਪੰਮੀ ਬੇਲਦਾਰ ਸਰਵਣ ਦੀ ਵਾਕਿਫ ਕਿਵੇਂ ਬਣ ਗਈ? ਫਿਰ ਉਹ ਸਰਵਣ ਨੂੰ ਵੇਖ ਕੇ ਕਿਵੇਂ ਟਹਿਕ ਪਈ ਸੀ? ਸਰਬਣਾ, ਓਏ ਸਰਬਣਾ, ਐਡੇ ਵੱਡੇ ਸਮੁੰਦਰ ਤੇ ਸਰਾਂ ਦੀ ਤਾਰੂ ਪੰਮੀ ਖੂਹ ਦੇ ਚੁਬੱਚੇ 'ਚ ਕਿਵੇਂ ਫਿੱਟ ਹੋ ਗਈ? ਸਰਵਣ ਉਸ ਦਿਨ ਬਾਕੀ ਦਾ ਰਹਿੰਦਾ ਦਿਨ ਦਫ਼ਤਰ ਨਹੀਂ ਸੀ ਵੜਿਆ। ਉਸ ਤੋਂ ਅਗਲੇ ਦਿਨ ਹਰਜੀਤ ਉਹਨੂੰ ਕੁਝ ਵੀ ਪੁੱਛ ਨਹੀਂ ਸੀ ਸਕਿਆ। ਕਿਵੇਂ ਪੁੱਛਦਾ? 2-3 ਦਿਨਾਂ ਬਾਅਦ ਜਦੋਂ ਹਰਜੀਤ ਨੇ ਮਾੜੀ ਜਿਹੀ ਗੱਲ ਹਿਲਾਈ ਤਾਂ ਸਰਵਣ ਆਪ ਹੀ ਹੁੱਬ ਕੇ ਦੱਸਣ ਲੱਗ ਪਿਆ। ਦਰਅਸਲ ਪੰਮੀ ਨੂੰ ਉਹਦੇ ਪਿੰਡੋਂ ਘਰੋਂ ਉਹਨੇ ਹੀ ਪੱਟਿਆ ਸੀ 7 ਸਾਲ ਪਹਿਲਾਂ। ਉਦੋਂ ਸਰਵਣ ਖੇਤੀਬਾੜੀ ਦੇ ਇੱਕ ਛੋਟੇ ਜਿਹੇ ਕਸਬਾਈ ਦਫ਼ਤਰ 'ਚ ਹੁੰਦਾ ਸੀ। ਉਹ ਆਪਣੇ ਪਿੰਡੋਂ ਰੋਜ਼ ਸਾਈਕਲ ਤੇ 12 ਮੀਲ ਦਾ ਸਫ਼ਰ ਤੈਅ ਕਰਕੇ ਦਫ਼ਤਰ ਵਿੱਚ ਪਹੁੰਚਦਾ ਸੀ। ਤਰਕਾਲਾਂ ਨੂੰ ਓਨਾ ਹੀ ਸਫ਼ਰ ਕਰਕੇ ਵਾਪਸ ਪਿੰਡ ਆਉਂਦਾ ਸੀ। ਤਕਰੀਬਨ ਅੱਧੇ ਰਾਹ ਵਿੱਚ ਇਸ ਪੰਮੀ ਦਾ ਪਿੰਡ ਪੈਂਦਾ ਸੀ। ਉਹਦਾ ਬੁੱਢਾ ਪਿਓ, ਇੱਕ ਛੋਟਾ ਭਰਾ ਬਾਹਰ ਸੜਕ ਦੇ ਲਾਗੇ ਖੂਹ 'ਤੇ ਹੀ ਕੰਮ ਧੰਦਾ ਕਰਦੇ ਹੁੰਦੇ ਸੀ। ਪਿੰਡੋਂ ਰਾਤ ਨੂੰ ਹੀ ਜਾਂਦੇ ਸੀ। ਪਾਣੀ ਪੀਣ, ਹੱਥ ਮੂੰਹ ਧੋਣ ਦੇ ਬਹਾਨੇ ਪਹਿਲਾਂ ਤਾਂ ਪੰਮੀ ਨਾਲ ਵਾਕਿਫੀਅਤ ਹੋਈ, ਫਿਰ ਥੋੜ੍ਹੀ ਜਿਹੀ ਨੇੜਤਾ ਤੇ ਅੰਤ 18 ਵਰਿਆਂ ਦੀ ਅੱਲ੍ਹੜ ਪੰਮੀ ਉਹਦੇ ਜਾਲ ਵਿੱਚ ਫਸ ਗਈ। ਪੂਰਾ ਘਾਕ ਸੀ ਸਰਵਣ। ਆਪਣੀ ਉਮਰ ਨੂੰ ਧੋਖਾ ਦਿੰਦਾ ਸੀ ਉਹਦਾ ਸਰੀਰ, ਕਹਿਰਾ ਤੇ ਕੱਸਿਆ ਹੋਇਆ ਵਜੂਦ। ਫਿਰ ਹੌਲੀ-ਹੌਲੀ ਉਹ ਇਸ ਕਦਰ ਪੰਮੀ ਦੇ ਦਿਲ 'ਚ ਵੜਿਆ ਕਿ ਪੰਮੀ ਨੂੰ ਸਰਵਣ ਤੋਂ ਅੱਗੇ ਪਿੱਛੇ ਕੁਝ ਦਿਸਣੋਂ ਹੀ ਹਟ ਗਿਆ। ਉਹ ਜਿਵੇਂ ਕਹਿੰਦਾ ਉਵੇਂ ਕਰਦੀ, ਜਿਸ ਗੱਲ ਤੋਂ ਹਟਕ ਦਿੰਦਾ ਉਧਰ ਮੂੰਹ ਵੀ ਨਾ ਕਰਦੀ। ਇੱਕ ਦਿਨ ਸਰਵਣ ਉਹਨੂੰ ਸਾਈਕਲ ਦੇ ਪਿੱਛੇ ਬਿਠਾ ਕੇ ਉੱਥੋਂ ਕੱਢ ਲਿਆਇਆ। ਆਪਣੇ ਇੱਕ ਕਾਲੇ ਯਾਰ ਦੇ ਪਿੰਡ ਟਿਊਬਵੈੱਲ ਵਾਲੇ ਕੋਠੇ ਵਿੱਚ ਉਹਨੂੰ ਰੱਖਿਆ, ਜਿੱਥੇ ਉਹ ਪੂਰਾ 1 ਸਾਲ ਰਹੀ। ਇਹ ਸਾਲ ਉਹਨੇ ਸਰਵਣ ਦੇ ਯਾਰਾਂ ਵਿੱਚ ਆਪਣੇ ਆਪ ਨੂੰ ਖੂਬ ਲੁਟਾਇਆ, ਆਪਣੀ ਕੰਚਨ ਵਰਗੀ ਜਵਾਨੀ ਨੂੰ, ਆਪਣੇ ਨਰੋਏ ਭਰੇ ਹੋਏ ਸਰੀਰ ਨੂੰ। ਜੇ ਉਹ ਨਾ ਵੀ ਚਾਹੁੰਦੀ ਤਾਂ ਵੀ ਲੁੱਟਣ ਵਾਲਿਆਂ ਨੇ ਛੱਡਣੀ ਥੋੜ੍ਹਾ ਸੀ। ਪਰ ਜਦੋਂ ਸਰਵਣ ਉਹਨੂੰ ਕਿਸੇ ਦਾ ਫਾਹਾ ਵੱਢਣ ਨੂੰ ਕਹਿੰਦਾ ਤਾਂ ਉਹ ਨਾ ਨਹੀਂ ਸੀ ਕਰਦੀ। ਸਰਵਣ ਉਹਦਾ ਪਹਿਲਾ ਇਸ਼ਕ ਸੀ, ਢਾਹ ਕੇ ਆਈ ਅੱਲ੍ਹੜ ਜਵਾਨੀ ਦੀ ਉਮਰ ਦਾ। ਉਹਨੂੰ ਸਰਵਣ ਨਾਲ ਕੋਈ ਸ਼ਿਕਾਇਤ ਨਹੀਂ ਸੀ, ਅੱਜ ਵੀ ਨਹੀਂ। ਸਰਬਣਾ, ਓਏ ਸਰਬਣਾ। ਫਿਰ ਇੱਕ ਵਾਰੀ ਕਿਸੇ ਦੀ ਸ਼ਿਕਾਇਤ ਕਰ ਦੇਣ ਤੇ ਟਿਊਬਵੈੱਲ ਤੇ ਪੁਲਿਸ ਦਾ ਛਾਪਾ ਵੱਜਿਆ ਅੱਧੀ ਰਾਤ ਨੂੰ। ਉਸ ਵੇਲੇ ਉਹਦੇ ਕੋਲ ਸਰਵਣ ਦਾ ਪਿਓ ਵਰਗਾ ਉਹਦਾ ਯਾਰ ਊਧਮ ਸਿੰਘ ਸੀ। ਪੁਲਿਸ ਨੇ ਦੋਹਾਂ ਨੂੰ ਕਾਬੂ ਕਰ ਲਿਆ। ਕੁਝ ਦੇ ਦਵਾ ਕੇ ਊਧਮ ਤਾਂ ਬਰੀ ਹੋ ਗਿਆ, ਪਰ ਪੰਮੀ ਨੂੰ ਪੁਲਿਸ ਨੇ ਆਪਣੇ ਲਈ ਰੱਖ ਲਿਆ। ਅੱਜ ਤੋਂ 6 ਵਰੇ ਪਹਿਲਾਂ ਇੱਥੋਂ ਹੀ ਉਹਦਾ ਹੁਣ ਵਾਲਾ ਕਾਂਡ ਸ਼ੁਰੂ ਹੋਇਆ ਸੀ, ਪੰਮੀ ਕਾਂਡ, ਜਿਹਦੀ ਸਾਰੇ ਸ਼ਹਿਰ ਵਿੱਚ ਧੁੰਮ ਮਚੀ ਪਈ ਸੀ। ਦਿਨ ਦੇ ਚਾਨਣ ਵਿੱਚ ਹਰ ਇੱਕ ਮੁਆਵਜ਼ ਸ਼ਹਿਰੀ ਉਹਦੇ ਤੋਂ ਕੰਨੀ ਕਤਰਾਉਂਦਾ, ਪਰ ਰਾਤ ਦੇ ਹਨੇਰੇ ਵਿੱਚ ਹਰ ਕੋਈ ਉਹਦੇ ਸਰੀਰ ਦੀ ਅੱਗ ਸੇਕਣੀ ਚਾਹੁੰਦਾ ਸੀ। ਪੰਮੀ ਨੇ ਕਿੰਨੇ ਬਿਸਤਰੇ ਬਦਲੇ, ਉਹਨੂੰ ਕੁਝ ਵੀ ਯਾਦ ਨਹੀਂ ਸੀ। ਹੁਣ ਤਾਂ ਵੱਡੇ ਵੱਡੇ ਅਫਸਰ ਵੀ ਉਹਦੇ ਕੋਲੋਂ ਡਰਨ ਲੱਗ ਪਏ ਸੀ ਕਿ ਐਵੇਂ ਕਿਤੇ ਸਤੰਬਰ ਦੀ ਇੱਕ ਸੋਹਣੀ ਸ਼ਾਮ, ਨਾ ਬਹੁਤੀ ਸਰਦੀ ਨਾ ਗਰਮੀ, ਵਿਚਕਾਰਲਾ ਜਿਹਾ ਮੌਸਮ। ਹਰਜੀਤ ਤੇ ਉਹਦੇ ਨਾਲ ਦੇ ਕਮਰੇ ਵਿੱਚ ਰਹਿੰਦਾ ਇੰਸਪੈਕਟਰ ਸਰੂਪ ਕੋਈ ਦਵਾ ਦਾਰੂ ਦਾ ਪ੍ਰਬੰਧ ਕਰਨ ਦੀ ਸੋਚ ਰਹੇ ਸੀ। ਸਾਲਾ ਦਾਰੂ ਪੀ ਪੀ ਕੇ ਹੀ ਮਰ ਜਾਣਾ ਆਪਾਂ ਇੰਸਪੈਕਟਰਾ, ਰੱਬ ਕੰਜਰ ਦੇ ਨੂੰ ਐਨੀ ਖਬਰ ਨਹੀਂ ਬਈ ਹਾੜਵੇ ਬੈਠੇ ਆਂ, ਕੋਈ ਮੁਰਗੀ ਮਰਗੀ ਘੱਲ ਦੇਵੇ। ਦਿਲਗੀਰ ਜੇ ਹੁੰਦਿਆਂ ਪਰ ਹੱਸਦਿਆਂ ਹੋਇਆਂ ਸਰੂਪ ਨੇ ਕਿਹਾ, ਕਿਉਂ, ਰੱਬ ਨੇ ਮੁਰਗੀ ਖਾਨਾ ਖੋਲ੍ਹਿਆ ਹੋਇਆ? ਹੱਥ ਪੈਰ ਦਿੱਤੇ ਆ ਰੱਬ ਨੇ, ਕਰ ਲਾ ਕੋਈ ਜੁਗਾੜ, ਐਦਾਂ ਘਰ ਬੈਠਿਆ ਥੋੜਾ ਆਜੂ ਮੁਰਗੀ। ਹਰਜੀਤ ਨੇ ਐਵੇਂ ਸੁਭੌਕੀ ਮਾਰ ਦਿੱਤੀ। ਹਜੇ ਸਰੂਪ ਨੇ ਇਹ ਤੋਂ ਅਗਲਾ ਵਾਰ ਕਰਨਾ ਹੀ ਸੀ ਕਿ ਕਿਸੇ ਨੇ ਬਾਹਰੋਂ ਸਾਈਕਲ ਰੋਕੀ। ਹਰਜੀਤ ਨੇ ਬਾਰੀ ਥਾਣੀ ਦੇਖਿਆ ਕਿ ਬਾਹਰ ਸਰਵਣ ਤੇ ਪੰਮੀ ਖੜੇ ਨੇ। ਲੈ ਬਈ ਮਿੱਤਰਾ, ਮੇਰੇ ਕਰਮਾਂ ਦੀ ਮੁਰਗੀ ਤਾਂ ਆ ਗਈ, ਹੁਣ ਤੂੰ ਜਾਣੇ ਤੇਰਾ ਕੰਮ ਜਾਣੇ। ਕਹਿੰਦਿਆਂ ਹੋਇਆਂ ਉਹਨੇ ਬੂਹਾ ਖੋਲ੍ਹਿਆ। ਸਤਿ ਸ੍ਰੀ ਅਕਾਲ ਸਰਦਾਰ ਜੀ, ਸਰਵਣ ਨੇ ਕਿਹਾ। ਸਤਿ ਸ੍ਰੀ ਅਕਾਲ, ਹਰਜੀਤ ਨੇ ਉੱਤਰ ਦਿੱਤਾ। ਸਤਿ ਸ੍ਰੀ ਅਕਾਲ ਇੰਸਪੈਕਟਰ ਸਾਹਿਬ, ਪੰਮੀ ਨੇ ਉਸ ਦਿਨ ਵਾਂਗ ਹੀ ਮਸਕਰੀ ਜਿਹੀ ਨਾਲ ਆਖਿਆ। ਠੀਕ ਹੈ ਸਾਹਿਬ ਜੀ, ਆਜੋ ਅੰਦਰ ਆਜੋ, ਲੰਘ ਆਓ ਜੁੱਤੀ ਸਣੇ। ਹਰਜੀਤ ਨੇ ਵੀ ਉਸੇ ਮਸਕਰੀ ਵਿੱਚ ਅੰਦਾਜ਼ 'ਚ ਕਿਹਾ ਤੇ ਉਹ ਹੱਸ ਪਈ ਤੇ ਹਰਜੀਤ ਵੀ। ਹਰਜੀਤ ਨੇ ਦੇਖਿਆ ਕਿ ਪੰਮੀ ਟਹਿਕੀ ਪਈ ਸੀ। ਨਵਾਂ ਸੂਟ ਪਾਇਆ ਹੋਇਆ, ਵਾਲਾਂ ਦੀ ਮੋਟੀ ਸਾਰੀ ਗੁੱਤ ਮੋਢੇ ਤੇ ਸੁੱਟੀ ਹੋਈ, ਨੈਣਾਂ 'ਚ ਕਜਲੇ ਦੀ ਤਿੱਖੀ ਧਾਰ, ਪੈਰਾਂ 'ਚ ਗੁਰਗਾਬੀ ਕਾਲੇ ਰੰਗ ਦੀ। ਉਹਦੀਆਂ ਛਾਤੀਆਂ ਦੇ ਦੋ ਖੂਬਸੂਰਤ ਉਭਾਰ ਵੇਖਣ ਵਾਲੇ ਨੂੰ ਉਲਾਮਾ ਜਿਹਾ ਦਿੰਦੇ ਸੀ। ਹਰਜੀਤ ਦਾ ਇਸ ਉਲਾਮੇ ਨੂੰ ਕਬੂਲਣ ਤੇ ਦਿਲ ਕਰ ਰਿਹਾ ਸੀ ਤੇ ਉਹ ਅੰਦਰ ਆਉਂਦੇ ਹੀ ਹਰਜੀਤ ਦੇ ਮੰਜੇ ਤੇ ਨਿਸਲ ਹੋ ਗਈ, ਐਵੇਂ ਜਿਵੇਂ ਇਹ ਮੰਜਾ ਉਹਦਾ ਜਾਣਿਆ ਪਹਿਚਾਣਿਆ ਹੋਵੇ। ਰਾਤ ਨੂੰ ਆਪਣੇ ਉਸੇ ਬਿਸਤਰੇ ਤੇ ਸੌਣ ਦਾ ਕਿਆਸ ਕਰਕੇ ਹਰਜੀਤ ਨਸ਼ਿਆਇਆ ਗਿਆ। ਬਿਸਤਰਾ ਝਿਲਮਿਲ ਝਿਲਮਿਲ ਕਰਨ ਲੱਗ ਪਿਆ। ਉਹੀ ਆਮ ਜਿਹਾ ਬਿਸਤਰਾ ਇਉਂ ਲੱਗਣ ਲੱਗ ਪਿਆ ਜਿਵੇਂ ਹਜ਼ਾਰਾਂ ਗੁਲਾਬਾਂ ਦੀ ਬਣੀ ਹੋਈ ਸੇਜ ਹੋਵੇ। ਬੈਟਰੀ ਵਰਗੀ ਮੁਟਿਆਰ ਤੇ ਉਹਦੀ ਖੁਸ਼ੀ ਸਾਂਭੀ ਨਹੀਂ ਸੀ ਜਾਂਦੀ। ਸਰਵਣ ਕੁਰਸੀ ਤੇ ਬਹਿ ਗਿਆ। ਪਰਮਜੀਤ ਕਹਿੰਦੀ, ਅੱਜ ਸਰਦਾਰ ਜੀ ਨੂੰ ਮਿਲਣ ਜਾਣਾ। ਮੈਂ ਕਿਹਾ, ਜਿਵੇਂ ਜਨਾਬ ਦਾ ਹੁਕਮ, ਆਪਾਂ ਤਾਂ ਸਰਕਾਰ ਦੇ ਨੌਕਰ ਆਂ ਬਸ। ਸਰਵਣ ਨੇ ਹੱਸ ਕੇ ਆਪਣੇ ਤੀਰ ਕਮਾਨ ਚੋਂ ਕੱਢੇ। ਬੜਾ ਹਰਾਮੀ ਆ ਸਰਵਣਾ ਤੂੰ, ਕਹਿ ਕੇ ਉਹ ਵੀ ਹੱਸ ਪਈ ਖੜਖੜਾ ਕੇ, ਜਿਵੇਂ ਸਹਿੰਦੀ ਸਹਿੰਦੀ ਆਤਿਸ਼ਬਾਜ਼ੀ ਚੱਲੀ ਹੋਵੇ, ਕੋਈ ਕੂਲਾ ਜਾਂ ਅਨਾਰ, ਜਿਵੇਂ ਕੋਈ ਆਬਸਾਰ ਪਹਾੜੋਂ ਉਤਰੀ ਹੋਵੇ, ਕਲ ਕਲ ਕਰਦੀ। ਐਵੇਂ ਇੱਕ ਦੋ ਪਲ ਖਾਮੋਸ਼ੀ ਵਿੱਚ ਗੁਜ਼ਰੇ ਬਸ। ਅੱਛਾ ਇਹ ਦੱਸੋ ਖਾਣਾ ਪੀਣਾ ਕੀ ਆ? ਹਰਜੀਤ ਨੇ ਦੋਹਾਂ ਨੂੰ ਪੁੱਛਿਆ। ਨਹੀਂ ਸਰਦਾਰ ਜੀ, ਮੈਂ ਤਾਂ ਪਿੰਡ ਅੱਪੜਨਾ ਵੇਲੇ ਸਿਰ, ਭੁੱਖੇ ਡੰਗਰ ਮੇਰਾ ਰਾਹ ਵੇਖਦੇ ਹੋਣਗੇ। ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਤਾਂ ਚੱਲਦਾ। ਕਹਿੰਦਾ ਹੋਇਆ ਉੱਠ ਕੇ ਖਲੋ ਗਿਆ। ਪਰਮਜੀਤ, ਕਦੋਂ ਆਵਾਂ ਲੈਣ ਤੈਨੂੰ? ਤੁਰਨ ਲੱਗਿਆ ਸਰਵਣ ਨੇ ਪੁੱਛਿਆ।
ਵੇਖ ਲਾ, ਮੁੱਕਰੀਂ ਨਾ, ਭਾਈ ਤਾਂ ਆਉਂਦੇ ਹੁੰਦੇ ਆ ਆਪਣੀ ਭੈਣਾਂ ਨੂੰ ਲੈਣ ਸਹੁਰਿਓਂ, ਕਹਿ ਕੇ ਉਹ ਫੇਰ ਹੱਸੀ। ਇੱਕ ਵਾਰ ਟੱਲੀ ਵਾਂਗ ਸਰਵਣ ਕੱਚਾ ਜਿਹਾ ਹੋ ਗਿਆ। ਅੱਛਾ ਸਰਦਾਰ ਜੀ, ਸਤਿ ਸ੍ਰੀ ਅਕਾਲ, ਕਹਿੰਦਾ ਹੋਇਆ ਸਰਵਣ ਬਾਹਰ ਨਿਕਲ ਗਿਆ। ਹਰਜੀਤ ਜਾਣਦਾ ਸੀ ਕਿ ਪੰਮੀ ਨੂੰ ਨਾਲ ਲੈ ਕੇ ਹੋਟਲ 'ਚ ਰੋਟੀ ਖਾਣ ਜਾਣ ਦਾ ਕੀ ਮਤਲਬ ਸੀ। ਇਸ ਲਈ ਉਹਨੇ ਇਰਾਦਾ ਕੀਤਾ ਕਿ ਹੋਟਲ ਤੋਂ ਰੋਟੀ ਇੱਥੇ ਮੰਗਵਾ ਲਈ ਜਾਵੇ। ਇੰਸਪੈਕਟਰ ਸਾਹਿਬ ਜੀ, ਮੈਂ ਤਾਂ ਲੱਗੀ ਆਂ ਦੋ ਘੜੀ ਸੌਣ, ਰਾਤ ਨੂੰ ਜਾਗਣ ਜੋਗੀ ਹੋ ਲਵਾਂ। ਪੰਮੀ ਨੇ ਪਾਸਾ ਪਰਤ ਲਿਆ। ਠੀਕ ਆ, ਤੂੰ ਸੌਂ ਲੈ, ਮੈਂ ਹੋਟਲ ਵਾਲਿਆਂ ਨੂੰ ਰੋਟੀ ਕਹਿ ਕੇ ਆਵਾਂ। ਅੱਛਾ, ਖਾਣਾ ਕੀ ਹੈ ਹਜ਼ੂਰ ਨੇ? ਉਹਨੇ ਪੁੱਛਿਆ। ਇੰਸਪੈਕਟਰ ਸਾਹਿਬ ਨੂੰ, ਕਹਿ ਕੇ ਉਹ ਫਿਰ ਹੱਸੀ। ਹਰਜੀਤ ਵੀ ਹੱਸ ਪਿਆ, ਬਲਕਿ ਧੰਨ ਧੰਨ ਹੋ ਗਿਆ। ਅੱਛਾ, ਤੂੰ ਅੰਦਰੋਂ ਕੁੰਡਾ ਲਾ ਲਾ, ਨਹੀਂ ਤੇ ਮੈਂ ਬਾਹਰੋਂ ਜਿੰਦਾ ਲਾ ਦੇਵਾਂ, ਉਹਨੇ ਪੁੱਛਿਆ। ਜਿੰਦਾ ਲਾ ਦੋ, ਉਹ ਬੋਲੀ। ਹਜੇ ਹਰਜੀਤ ਬਾਹਰੋਂ ਜਿੰਦਾ ਲਾ ਹੀ ਰਿਹਾ ਸੀ ਕਿ ਉਹਨੂੰ ਸਰੂਪ ਨੇ ਆ ਕੇ ਦਬੋਚ ਲਿਆ। ਉਹ ਪਤਾ ਨਹੀਂ ਕਦੋਂ ਤੋਂ ਇਕੱਲਾ ਆਪਣੇ ਕਮਰੇ 'ਚ ਬੈਠਾ ਤਰਲੋ ਮੱਛੀ ਹੋ ਰਿਹਾ ਸੀ। ਕੰਜਰ ਦਿਆ, ਕੱਲਾ ਨਾ ਚੱਕ ਜੀਂ ਮਾਲ, ਸਾਡਾ ਵੀ ਆ ਹਿੱਸਾ, ਉਹ ਤਰਲੇ ਲੈ ਰਿਹਾ ਸੀ। ਇਹ ਤਾਂ ਬਈ ਮੁਸ਼ਕਲ ਆ, ਐਦਾਂ ਕਿੱਦਾਂ ਹੋ ਸਕਦਾ, ਮਰਜ਼ੀ ਅਗਲੀ ਦੀ। ਹਜੇ ਤਾਂ ਮੈਂ ਪਹਿਲੀ ਵਾਰ ਮਿਲਿਆ ਉਹਨੂੰ। ਨਹੀਂ ਨਹੀਂ, ਐਦਾਂ ਨਹੀਂ ਹੋਣਾ, ਗਲਤ ਗੱਲ ਆ, ਹਰਜੀਤ ਨੇ ਨੰਨਾ ਪਾਇਆ। ਸਾਰਾ ਸ਼ਹਿਰ ਸਾਲਾ ਰਜਾਤਾ ਇਹਨੇ, ਤੂੰ ਲੱਗਾ ਐਵੇਂ ਗੱਲਾਂ ਕਰਨ, ਮੇਰੇ ਕਰਕੇ ਕਿਤੇ ਪਹਾੜ ਡਿੱਗਣ ਲੱਗਿਆ। ਉਹ ਝੰਜਾ ਲੈ ਕੇ ਪਿਆ। ਅੱਛਾ, ਕਰੂੰ ਕੋਈ ਜੁਗਾੜ, ਮੈਂ ਚੱਲਿਆ ਜਰਾ ਹੋਟਲ ਤੱਕ, ਜੇ ਜਾਣਾ ਤਾਂ ਦੱਸ। ਫਿਰ ਸਰੂਪ ਵੀ ਉਹਦੇ ਨਾਲ ਤੁਰ ਪਿਆ। ਰਾਹ 'ਚ ਕਈ ਬਣਤਾਂ ਬਣਦੀਆਂ ਢਹਿੰਦੀਆਂ ਰਹੀਆਂ। ਰਾਤ ਪੈ ਗਈ, ਰੋਟੀ ਖਾਧੀ ਗਈ। ਹਰਜੀਤ ਤੇ ਪੰਮੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹੇ। ਕਦੇ-ਕਦੇ ਹਾਸਾ ਛੁੱਟਦਾ, ਕਦੇ ਚੁੱਪ ਛਾ ਜਾਂਦੀ। ਹਰਜੀਤ ਰੱਜ ਜਾਣਾ ਚਾਹੁੰਦਾ ਸੀ ਅੱਜ, ਤੇ ਪੰਮੀ ਵੀ ਉਹਨੂੰ ਰਜਾ ਦੇਣਾ ਚਾਹੁੰਦੀ ਸੀ। ਉਹ ਉਹਨੂੰ ਬਿਲਕੁਲ ਵੀ ਉਵੇਂ ਆਪਣੇ ਨਾਲ ਘੁੱਟ ਰਹੀ ਸੀ ਜਿਵੇਂ ਕਦੇ ਪਹਿਲੀ ਵਾਰ ਉਹਨੇ ਸਰਵਣ ਨੂੰ ਘੁੱਟਿਆ ਹੋਊਗਾ। ਉਹਦੇ ਵਾਲ ਪਲੋਸ ਰਹੀ ਸੀ, ਉਹਨੂੰ ਚੁੰਮ ਰਹੀ ਸੀ। ਉਹਨੂੰ ਪੈਂਦਿਆਂ ਹੀ ਪਤਾ ਲੱਗ ਗਿਆ ਕਿ ਹਰਜੀਤ ਅਨਾੜੀ ਆ, ਇਸ ਲਈ ਉਹ ਤਰੀਕੇ ਨਾਲ ਉਸ ਨੂੰ ਪਿਆਰ ਭਰਿਆ ਮਿਲਵਰਤਨ ਦੇ ਰਹੀ ਸੀ। ਉਹਨੂੰ ਅੱਲ੍ਹੜ ਤੋਂ ਗੱਭਰੂ ਬਣਾ ਰਹੀ ਸੀ। ਰਾਤ ਦੇ ਕਰੀਬ 11 ਵੱਜ ਗਏ। ਉਧਰ ਸਰੂਪ ਹੌਲੀ-ਹੌਲੀ ਬੂਹਾ ਠਕੋਰ ਰਿਹਾ ਸੀ, ਜਿਹਦਾ ਪਤਾ ਸਿਰਫ ਹਰਜੀਤ ਨੂੰ ਹੀ ਸੀ। ਪੰਮੀ ਨੂੰ ਇਹਦਾ ਕੋਈ ਵੀ ਇਲਮ ਨਹੀਂ ਸੀ। ਫਿਰ ਮਿੱਥੇ ਮੁਜਬ ਹਰਜੀਤ ਬੂਹਾ ਖੋਲ੍ਹ ਕੇ ਪਿਸ਼ਾਬ ਕਰਨ ਦੇ ਬਹਾਨੇ ਬਾਹਰ ਚਲਾ ਗਿਆ। ਸਰੂਪ ਅੰਦਰ ਆਇਆ। ਪੰਮੀ ਨੂੰ ਇਸ ਨਵੀਂ ਤੇ ਹਾਬੜੀ ਹੋਈ ਤਾਕਤ ਨੂੰ ਜਾਣਦਿਆਂ ਇੱਕ ਸਕਿੰਟ ਵੀ ਨਹੀਂ ਸੀ ਲੱਗਿਆ। ਉਹ ਜਿਵੇਂ ਟੁੱਟ ਗਈ ਸੀ, ਬੇਬਸ, ਰੁੱਖ ਦੀ ਟਾਹਣੀ ਨਾਲੋਂ ਟੁੱਟ ਕੇ ਭੁੰਜੇ ਆ ਡਿੱਗੀ ਜ਼ਮੀਨ ਤੇ। ਸਰੂਪ ਚਲਾ ਗਿਆ ਬਿਨਾਂ ਕੁਝ ਬੋਲਿਆਂ। ਦਰਵਾਜ਼ਾ ਬੰਦ ਹੋਇਆ। ਹਰਜੀਤ ਉਹਦੇ ਕੋਲੇ ਆ ਕੇ ਪੈ ਗਿਆ। ਉਹ ਉਹਨੂੰ ਜੱਫੀ ਪਾਉਣ ਲੱਗਿਆ, ਪਰ ਪੰਮੀ ਦੀਆਂ ਧਾਹਾਂ ਨਿਕਲ ਗਈਆਂ। ਹਰਜੀਤ ਨੇ ਆਪਣੀਆਂ ਉਂਗਲਾਂ ਉਹਦੀਆਂ ਅੱਖਾਂ ਨੂੰ ਛੁਆਈਆਂ। ਖੂਹ ਦੀਆਂ ਟਿੰਡਾਂ ਪਾੜਸੇ 'ਚ ਮੁੱਧੀਆਂ ਹੋਈਆਂ ਜਾ ਰਹੀਆਂ ਸੀ। ਹਰਜੀਤ ਸ਼ਰਮਿੰਦਾ ਹੋਇਆ ਪਿਆ ਸੀ ਤੇ ਕੁਝ ਵੀ ਬੋਲ ਨਾ ਸਕਿਆ। ਇੰਸਪੈਕਟਰ ਸਾਹਿਬ, ਤੁਸੀਂ ਵੀ? ਉਹ ਇੰਨਾ ਹੀ ਬੋਲ ਸਕੀ ਤੇ ਉਹਦੀਆਂ ਦੋਵੇਂ ਅੱਖਾਂ ਸਾਉਣ ਭਾਦੋਂ ਬਣ ਗਈਆਂ।
ਔਰਤ ਨੂੰ ਗਲਤ ਰਸਤੇ ਤੇ ਤੋਰਨ ਵਾਲਾ ਇੱਕ ਮਰਦ ਹੀ ਹੁੰਦਾ ਹੈ, ਪਰ ਫਿਰ ਵੀ ਬਦਨਾਮ ਔਰਤ ਹੀ ਹੁੰਦੀ ਹੈ। ਸੋ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਣੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।